ਔਰੰਗਾ ਕਹਿੰਦਾ ਵੀ ਐਡੇ ਮਹਿੰਗੇ ਸ਼ਸਤਰ, ਐਡੀਆਂ ਮਹਿੰਗੀਆਂ ਤਲਵਾਰਾਂ, ਕਲਗੀਆਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਮੇਰੇ ਤਖਤ ਤੇ ਕਬਜ਼ਾ ਨਾ ਕਰ ਲਏ। ਉਹਨੇ ਆਪਣੇ ਫੌਜੀ ਸੱਦੇ, ਜਰਨੈਲ ਸੱਦੇ ਵੱਡੇ ਵੱਡੇ, ਬੜੀ ਵੱਡੀ ਕਚਹਿਰੀ ਲਾ ਕੇ ਬੈਠਾ। ਉਸ ਕਚਹਿਰੀ 'ਚ ਉਹਨੇ ਰੱਖੀ ਸੋਨੇ ਦੇ ਮੁੱਠੇ ਵਾਲੀ ਤਲਵਾਰ। ਇੱਕ ਸ੍ਰੀ ਸਾਹਿਬ ਰੱਖੀ ਔਰੰਗਜ਼ੇਬ ਨੇ, ਉਹਦੇ ਤੇ ਸੋਨੇ ਦਾ ਮੁੱਠਾ ਲੱਗਿਆ, ਐ ਵਿਚਾਲੇ ਰੱਖੀ। ਔਰੰਗਜ਼ੇਬ ਆਪਣੇ ਜਰਨੈਲਾਂ ਨੂੰ ਇਕੱਠਿਆਂ ਕਰਕੇ ਕਹਿੰਦਾ ਹੈ, ਕਹਿੰਦਾ ਉੱਠੇ ਕੋਈ ਤੁਹਾਡੇ ਚੋਂ ਜਰਨੈਲ, ਇਸ ਤਲਵਾਰ ਨੂੰ ਉਹ ਹੱਥ ਪਾਵੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਏ। ਇਹ ਕਹਿੰਦਾ ਇਹ ਤਲਵਾਰ ਨੂੰ ਉਹ ਚੁੱਕੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਏਗਾ। ਹੁਣ ਸਾਧ ਸੰਗਤ ਸਭ ਦੀਆਂ ਨੀਵੀਆਂ ਪੈ ਗਈਆਂ ਉੱਥੇ। ਕਲਗੀਧਰ ਦਾ ਸਿਰ ਵੱਢਣਾ, ਉਹ ਤਾਂ ਵੱਡੇ ਵੱਡੇ ਜਰਨੈਲ ਜਦੋਂ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਜਾਂਦੇ ਉਹਨਾਂ ਦੀਆਂ ਲੱਤਾਂ ਕੰਬਦੀਆਂ। ਸਿਰ ਵੱਢ ਕੌਣ ਵੱਢੇ ਹੁਣ? ਪਹਿਲੀ ਆਵਾਜ਼ ਮਾਰੀ, ਕੋਈ ਨਾ ਉੱਠਿਆ। ਦੂਜੀ ਵਾਰ ਫੇਰ ਬੋਲਦਾ ਹੈ, ਕਹਿੰਦਾ ਇੰਨੀ ਤਨਖਾਹ, ਇੰਨੀਆਂ ਫੌਜਾਂ, ਐਡੇ ਵੱਡੇ ਵੱਡੇ ਜਰਨੈਲ, ਐਡੇ ਐਡੇ ਤੁਹਾਡੇ ਨਾਮ, ਤੁਹਾਡੇ 'ਚ ਇੱਕ ਵੀ ਨਹੀਂ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਲਿਆਏ। ਉਹ ਗੁਰਮੁਖੋ, ਦੂਜੀ ਆਵਾਜ਼ ਮਾਰੀ, ਫੇਰ ਉੱਠਿਆ ਸੈਦ ਖਾਂ ਜਰਨੈਲ। ਸੈਦ ਖਾਂ ਜਰਨੈਲ ਉੱਠਿਆ, ਉੱਠ ਕੇ ਉਹਨੇ ਉਹ ਤਲਵਾਰ ਨੂੰ ਹੱਥ ਪਾਇਆ, ਤਲਵਾਰ ਚੁੱਕ ਲਈ, ਕਹਿੰਦਾ ਮੈਂ ਜਾਵਾਂਗਾ, ਮੈਂ ਜਾਵਾਂਗਾ, ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਮੈਂ ਲਿਆਵਾਂਗਾ। ਸਾਰੇ ਹੈਰਾਨ ਹੁੰਦੇ ਨੇ, ਕਹਿੰਦੇ ਕਲਗੀਧਰ ਦਾ ਸਿਰ? ਕਹਿੰਦਾ ਹਾਂ, ਗੱਲ ਹੀ ਕੋਈ ਨਹੀਂ, ਚਲਿਆ ਜਾਏਗਾ ਤੂੰ। ਉਹਨੇ ਤਲਵਾਰ ਚੁੱਕ ਲਈ, ਮੈਂ ਸਿਰ ਵੱਢ ਕੇ ਲਿਆਊਂ। ਕਹਿੰਦਾ ਪਰ ਮੇਰੀ ਸ਼ਰਤ ਇੱਕ। ਔਰੰਗਜ਼ੇਬ ਕਹਿੰਦਾ ਦੱਸ ਬਈ ਸ਼ਰਤ ਕੀ ਤੇਰੀ? ਮੇਰੀ ਸ਼ਰਤ ਇਹ ਵੇ ਵੀ ਮੇਰੇ ਨਾਲ ਫੌਜ ਭੇਜੋ। ਕਹਿੰਦਾ ਦਿੱਤੀ। 50,000 ਬੰਦਾ ਫੌਜ ਦਾ, ਸੁਣਿਓ, 50,000 ਬੰਦਾ ਫੌਜ ਦਾ ਔਰੰਗਜ਼ੇਬ ਲੈ ਗਿਆ। ਸੈਦ ਖਾਂ ਜਰਨੈਲ ਫੜ, ਤੈਨੂੰ ਫੌਜ ਵੀ ਦਿੱਤੀ, ਲੈ ਜਾ। 50,000 ਬੰਦਾ ਫੌਜ, ਸੋਨੇ ਦੇ ਮੁੱਠੇ ਵਾਲੀ ਤਲਵਾਰ, ਹਾਥੀ ਘੋੜੇ ਸਭ ਦਿੱਤੇ। ਬਸ ਉਸੇ ਵੇਲੇ ਵਹੀਰ ਘੱਤਤੀ ਅਨੰਦਪੁਰ ਸਾਹਿਬ। ਸੈਦ ਖਾਂ ਜਰਨੈਲ ਹਾਥੀ ਤੇ ਚੜਿਆ ਜਾਂਦਾ ਹੈ, ਬੜੇ ਘੋੜਸਵਾਰ ਪਿੱਛੇ, ਬੜੇ ਅੱਗੇ, ਬਹੁਤ ਵੱਡੀ ਸੈਨਾ ਤੁਰੀ ਜਾਂਦੀ ਹੈ। ਜਦੋਂ ਇਹ ਸੰਢੋਰੇ ਪਹੁੰਚਿਆ ਨਾ, ਕੁਰਸ਼ੇਤਰ ਜਦੋਂ ਸੰਢੋਰੇ ਪਹੁੰਚਿਆ, ਸੰਢੋਰੇ ਪਿੰਡ 'ਚ ਇਹਦੀ ਭੈਣ ਰਹਿੰਦੀ ਸੀ ਨਸੀਰਾਂ, ਸੈਦ ਖਾਂ ਜਰਨੈਲ ਦੀ। ਨਸੀਰਾਂ ਕੌਣ ਸੀ? ਪੀਰ ਬੁੱਧੂ ਸ਼ਾਹ ਦੇ ਘਰ ਵਾਲੀ। ਤੇ ਪੀਰ ਬੁੱਧੂ ਸ਼ਾਹ ਕੌਣ ਸੀ? ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਸੀ। ਭੰਗਾਣੀ ਦੇ ਜੰਗ ਵਿੱਚ ਪੀਰ ਬੁੱਧੂ ਸ਼ਾਹ ਦੇ ਚਾਰ ਪੁੱਤਰ ਸ਼ਹੀਦ ਹੋਏ। ਉਹਨੇ ਗੁਰੂ ਗੋਬਿੰਦ ਸਿੰਘ ਤੋਂ ਆਪਣੇ ਲਾਲ ਵਾਰੇ। ਸੈਦ ਖਾਂ ਜਰਨੈਲ ਦੀ ਭੈਣ ਸੀ ਨਸੀਰਾਂ। ਕਹਿੰਦਾ ਵੀ ਇਹਦੇ ਪੁੱਤਰ ਚੜ੍ਹਾਈ ਕੀਤੇ ਨੇ, ਸ਼ਹੀਦ ਹੋਏ ਨੇ ਜੰਗ 'ਚ, ਮੈਂ ਜਾਂਦਾ ਜਾਂਦਾ ਪਤਾ ਹੀ ਲੈ ਚੱਲਾਂ। ਫੌਜਾਂ ਆਏਂ ਖਿਲਾਰ ਲੀਆਂ, ਇੱਥੇ ਰੁਕੋ, ਮੈਂ ਆਪਣੀ ਭੈਣ ਨੂੰ ਮਿਲਣਾ ਹੈ। ਹੱਥ ਵਿੱਚ ਤਲਵਾਰ ਫੜੀ, ਤੁਰਿਆ ਜਾਂਦਾ। ਜਾਂਦਾ ਜਾਂਦਾ ਆਪਣੀ ਜਦੋਂ ਭੈਣ ਕੋਲ ਪਹੁੰਚਿਆ, ਨਸੀਰਾ, ਕੀ ਹਾਲ ਤੇਰਾ? ਘੁੱਟ ਕੇ ਗਲ ਨਾਲ ਲਾਇਆ, ਦੋਵੇਂ ਮਿਲੇ। ਜਦੋਂ ਐ ਬਹਾ ਲਿਆ ਨਾ ਨਸੀਰਾਂ ਨੇ, ਜਲ ਪਾਣੀ ਛਕਾਇਆ। ਨਸੀਰਾਂ ਪੁੱਛਦੀ ਏ, ਕਹਿੰਦੀ, ਵੀਰਿਆ, ਕਿਵੇਂ ਆਉਣੇ ਹੋਏ? ਇਹ ਕਹਿੰਦਾ ਹੈ, ਨਸੀਰਾਂ, ਮੈਨੂੰ ਬੜਾ ਦੁੱਖ ਏ, ਤੇਰੇ ਚਾਰ ਪੁੱਤਰ ਗੁਰੂ ਗੋਬਿੰਦ ਸਿੰਘ ਦੀ ਜੰਗ 'ਚ ਮਾਰੇ ਗਏ, ਤੇਰੇ ਚਾਰ ਪੁੱਤਰ ਗਵਾ ਲਏ ਤੂੰ, ਮੈਂ ਅਫਸੋਸ ਕਰਨ ਆਇਆ। ਨਸੀਰਾਂ ਕਹਿੰਦੀ ਏ, ਕਹਿੰਦੀ, ਅਫਸੋਸ ਤਾਂ ਛੱਡ, ਮੇਰੇ ਪੁੱਤਰ ਮਰੇ ਨਹੀਂ, ਮੇਰੇ ਪੁੱਤਰ ਤਾਂ ਸ਼ਹੀਦ ਹੋਏ ਨੇ। ਜਿਹੜਾ ਜੰਗ 'ਚ ਲੜ ਕੇ ਮਰਦਾ, ਸ਼ਹੀਦ ਗਿਣਿਆ ਜਾਂਦਾ ਹੈ। ਮੇਰੇ ਪੁੱਤ ਸ਼ਹੀਦ ਨੇ। ਵੀਰਿਆ, ਚੱਲ ਪੁੱਤਰਾਂ ਦੀ ਛੱਡ, ਤੂੰ ਦੱਸ ਵੀ ਤੂੰ ਕਿੱਧਰ ਨੂੰ ਚੜ੍ਹਾਈਆਂ ਕੀਤੀਆਂ, ਤੂੰ ਕਿੱਥੇ ਤੁਰ ਚੱਲਿਆ? ਐਨੀ ਵੱਡੀ ਸੈਨਾ, ਐਨੇ ਐਨੇ ਲੋਕ, ਐਡੇ ਘੋੜੇ ਹਾਥੀ, ਐਨਾ ਅਸਲਾ, ਵੀਰੇ ਕਿੱਥੇ ਚੱਲਿਆ? ਨਸੀਰਾਂ ਨੂੰ ਕਹਿੰਦਾ ਹੈ, ਕਹਿੰਦਾ, ਥੋੜੇ ਦਿਨ ਰੁਕ ਜਾ, ਘਰ ਘਰ ਵਿੱਚ ਮੇਰੇ ਹੀ ਚਰਚੇ ਹੋਣਗੇ। ਆਖੋ ਸਤਿ
ਸ੍ਰੀ ਵਾਹਿਗੁਰੂ।
ਘਰ ਘਰ ਵਿੱਚ ਬੱਚੇ ਬੱਚੇ ਦੇ ਮੂੰਹ ਤੇ ਮੇਰਾ ਹੀ ਨਾਂ ਹੋਏਗਾ। ਕਹਿੰਦੀ, ਇਹੋ ਜਿਹਾ ਕੀ ਕਰਨ ਲੱਗਾ ਤੂੰ, ਕਿੱਥੇ ਚੱਲਿਆ? ਨਸੀਰਾ, ਸੱਚ ਦੱਸਾਂ, ਔਰੰਗਜ਼ੇਬ ਦੇ ਦਰਬਾਰ ਵਿੱਚ ਸੋਨੇ ਦੇ ਮੁੱਠੇ ਵਾਲੀ ਤਲਵਾਰ ਕਿਸੇ ਜਰਨੈਲ 'ਚ ਚੁੱਕਣ ਦੀ ਹਿੰਮਤ ਨਹੀਂ ਪਈ। ਕਿਉਂ? ਔਰੰਗਜ਼ੇਬ ਨੇ ਆਖਿਆ, ਇਹ ਤਲਵਾਰ ਉਹ ਚੁੱਕੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਏਗਾ। ਮੈਂ ਚੁੱਕੀ। ਨਸੀਰਾ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢਣ ਚੱਲਿਆ। ਇਹ ਕਹਿੰਦਾ।
ਨਸੀਰਾਂ ਆਖਣ ਲੱਗੀ, ਕਹਿੰਦੀ, ਵੀਰਿਆ, ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪਤਾ ਵੀ ਹੈ? ਤੈਨੂੰ ਪਤਾ ਹੈ ਮਹਾਰਾਜ ਬਾਰੇ? ਕਲਗੀਧਰ ਮਹਾਰਾਜ ਦਾ ਸਿਰ ਵੱਢਣਾ, ਵੱਡੇ ਵੱਡੇ ਜਰਨੈਲ ਕੰਬਦੇ ਨੇ ਉਹਨਾਂ ਦੇ ਸਾਹਮਣੇ ਜਾ ਕੇ। ਗੁਰੂ ਨਾਨਕ ਦੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਜਦੋਂ ਜਾਈਏ, ਨੀਵੇਂ ਹੋ ਕੇ, ਚੜ੍ਹਾਈਆਂ ਕਰਕੇ ਨਹੀਂ ਜਾਈਦੀਆਂ। ਵੀਰਿਆ, ਤੇਰੇ ਅੱਗੇ ਹੱਥ ਜੋੜਦੀ ਆਂ, ਇਹੋ ਜਿਹੀ ਗਲਤੀ ਨਾ ਕਰ ਬੈਠੀਂ, ਤੂੰ ਬਖਸ਼ਿਆ ਨਹੀਂ ਜੇ ਜਾਣਾ। ਕਹਿੰਦਾ, ਨਾ, ਘਰ ਘਰ ਵਿੱਚ ਮੇਰੇ ਹੀ ਚਰਚੇ ਹੋਣਗੇ, 50,000 ਫੌਜ ਮੇਰੇ ਨਾਲ, ਲੋਕੀ ਮੈਨੂੰ ਵੇਖਦੇ ਨੇ ਵੀ ਚੱਲਿਆ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢਣ। ਹੰਕਾਰ ਵੀ ਬੋਲਦਾ। ਸਾਧ ਸੰਗਤ ਜੀ, ਉਸ ਵੇਲੇ ਉਹ ਕਹਿੰਦੀ ਵੀ ਰੁਕ ਜਾ ਇੱਥੇ, ਚਲਿਆ ਤੇ ਜਾਈਂ। ਵੀਰਿਆ, ਇੱਥੇ ਰੁਕ ਜਾ, ਚਲਿਆ ਜਾਈਂ, ਜਿੰਨਾ ਚਿਰ ਮੈਂ ਨਹੀਂ ਆਉਂਦੀ ਓਨਾ ਚਿਰ ਨਾ ਜਾਈਂ ਤੂੰ। ਇਹਨੂੰ ਨਹੀਂ ਜਾਂਦਾ, ਮੈਂ ਘਰ ਬਹਾ ਲਿਆ। ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਨਸੀਰਾਂ ਆ ਗਈ, ਪੀਰ ਬੁੱਧੂ ਸ਼ਾਹ ਦੇ ਘਰ ਵਾਲੀ। ਮਹਾਰਾਜ ਨੇ ਪਛਾਣ ਲਿਆ ਵੀ ਸਾਡੀ ਜੰਗ 'ਚ ਚਾਰ ਪੁੱਤਰ ਸ਼ਹੀਦ ਹੋਏ ਨੇ। ਆ ਭੈਣ ਨਸੀਰਾਂ, ਕਿਵੇਂ ਆਉਣੇ ਹੋਏ? ਕਲਗੀਧਰ ਮਹਾਰਾਜ ਨੂੰ ਕਹਿੰਦੀ ਏ, ਕਹਿੰਦੀ, ਮਹਾਰਾਜ, ਤੁਹਾਡੇ ਚਰਨਾਂ 'ਚ ਇੱਕ ਪੁਕਾਰ, ਇੱਕ ਫਰਿਆਦ ਲੈ ਕੇ ਆਈ ਹਾਂ। ਮਹਾਰਾਜ ਕਹਿੰਦੇ, ਦੱਸ। ਕਹਿੰਦੀ, ਮਹਾਰਾਜ ਜੀ, ਮੇਰਾ ਭਰਾ ਤੁਹਾਡੇ ਤੇ ਚੜ੍ਹਾਈ ਕਰਕੇ ਆ ਰਿਹਾ। ਕਹਿੰਦੇ, ਅੱਛਾ। ਸੈਦ ਖਾਂ ਦਾ ਨਾਂ ਏ, 50,000 ਫੌਜ ਨਾਲ। ਅੱਛਾ। ਕਲਗੀਧਰ ਮਹਾਰਾਜ ਕਹਿੰਦੇ, ਦੱਸ ਭੈਣ, ਫਿਰ ਕੀ ਚਾਹੁੰਦੀ? ਨਸੀਰਾਂ ਕਹਿੰਦੀ, ਮਹਾਰਾਜ, ਚਾਰ ਪੁੱਤਰ ਸੀ ਮੇਰੇ, ਤੁਹਾਡੇ ਤੋਂ ਵਾਰ ਤੇ। ਮਹਾਰਾਜ, ਜੱਗ ਤੇ ਭਰਾਵਾਂ ਨਾਲ ਨਾਮ ਨਿਸ਼ਾਨ ਰਹਿੰਦਾ ਹੈ, ਜੱਗ ਤੇ ਭਰਾਵਾਂ ਨਾਲ ਜਾਣਿਆ ਜਾਂਦਾ ਹੈ। ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਈ ਹਾਂ, ਮੇਰਾ ਭਰਾ ਆ ਰਿਹਾ ਹੈ, ਉਹਨੂੰ ਮਾਰਿਆ ਜੇ ਨਾ। ਇਹ ਕਹਿੰਦੀ, ਉਹਨੂੰ ਮਾਰਿਓ ਨਾ। ਕਲਗੀਧਰ ਮਹਾਰਾਜ ਕਹਿੰਦੇ, ਭੈਣ, ਇਹ ਕਿਹੋ ਜਿਹੀਆਂ ਗੱਲਾਂ ਕਰਨੀ ਤੂੰ? ਉਹ ਮੇਰੇ ਤੇ ਚੜ੍ਹਾਈ ਕਰਕੇ ਆ ਰਿਹਾ, ਮੈਨੂੰ ਵੱਢਣ ਆ ਰਿਹਾ, ਤੂੰ ਕਹਿੰਦੀ ਮਾਰ। ਜਦੋਂ ਚੜ੍ਹਾਈ ਕਰਕੇ ਆਏਗਾ, ਮਾਰਾਂਗਾ ਹੀ ਮੈਂ ਤਾਂ, ਹੋਰ ਕੀ ਕਰਾਂਗਾ? ਕਹਿੰਦੀ, ਨਾ ਮਹਾਰਾਜ। ਬੇਨਤੀ ਕੀਤੀ, ਮਹਾਰਾਜ ਤੁਸੀਂ ਬਖਸ਼ਣਹਾਰ ਹੋ, ਬਖਸ਼ ਲਿਓ। ਐਂ ਕਰਦੀ ਬੇਨਤੀ। ਮਹਾਰਾਜ ਅੰਤਰ ਧਿਆਨ ਹੋ ਗਏ, ਨੇਤਰ ਬੰਦ ਕਰ ਲਏ। ਜਦੋਂ ਨੇਤਰ ਖੋਲ੍ਹੇ, ਕਲਗੀਧਰ ਕਹਿੰਦੇ ਨੇ, ਨਸੀਰਾਂ, ਨਹੀਂ ਸੀ ਬਚਣਾ ਮੇਰੇ ਹੱਥੋਂ ਤੇਰੇ ਭਰਾ ਸੈਦ ਖਾਂ ਜਰਨੈਲ ਨੇ, ਮਾਰਿਆ ਜਾਣਾ ਸੀ, ਵੱਢਿਆ ਜਾਣਾ ਸੀ, ਪਰ ਹੁਣ ਤੂੰ ਆ ਗਈ ਏ, ਹੁਣ ਨਹੀਂ ਮਾਰਦਾ। ਹੁਣ ਮਾਰਾਂਗਾ ਜ਼ਰੂਰ, ਤੇਰੇ ਭਰਾ ਨੂੰ ਨਹੀਂ, ਉਹਦੇ ਹੰਕਾਰ ਨੂੰ ਮਾਰਾਂਗਾ। ਫਰਿਆਦ ਕਰਦੀ ਵਾਪਸ ਆ ਗਈ।
ਆਏ ਬੈਠਾ ਜਾਣ ਵਾਸਤੇ। ਵੀਰਿਆ, ਪਹਿਲਾਂ ਤਾਂ ਬੇਨਤੀ ਕਰਦੀ ਆਂ, ਨਾ ਜਾ। ਕਹਿੰਦਾ, ਨਾ ਨਾ, ਗੱਲ ਹੀ ਕੋਈ ਨਹੀਂ। ਨਹੀਂ ਰੁਕਦਾ ਕਿ ਨਹੀਂ? ਨਾ। ਕਹਿੰਦੀ, ਜਾ ਫਿਰ ਹੁਣ ਜਾ, ਚਲਿਆ ਜਾ। ਸੈਦ ਖਾਂ ਕਹਿੰਦਾ ਹੈ ਵੀ ਹੁਣ ਤਾਂ ਅਜੇ ਕਹਿੰਦੀ ਸੀ ਜਾ ਨਾ, ਰੋਕਦੀ ਸੀ, ਇੱਕਦਮ ਕਹਿੰਦੀ ਜਾ। ਵੀਰਿਆ ਚਲਿਆ ਜਾ। ਮਿਲਿਆ ਆਪਣੀ ਭੈਣ ਨੂੰ, ਹਾਥੀ ਤੇ ਸਵਾਰ ਹੋਇਆ, ਹੌਲੀ ਹੌਲੀ ਮੰਜ਼ਲਾਂ ਮਾਰਦਾ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਿਆ। ਕਿੰਨੀ ਦੂਰ ਪਿੱਛੇ, 15 ਮੀਲ ਪਿੱਛੇ ਇਹਨੇ ਪੜਾਅ ਕੀਤਾ ਸੈਦ ਖਾਂ ਜਰਨੈਲ ਨੇ। ਜਦੋਂ ਪੜਾਅ ਕੀਤਾ, ਸ਼ਾਮ ਦਾ ਵੇਲਾ ਹੈ, ਸੂਰਜ ਢਲਦਾ ਹੈ। ਇਹਨੇ ਨਾ ਆਪਣੇ ਸਾਰੇ ਜਰਨੈਲ ਬੁਲਾ ਲਏ, ਸਿਪਾਹੀ ਬੁਲਾ ਲਏ ਜਿਹੜੇ ਨਾਲ ਆਏ ਸੀ। ਕਹਿੰਦੇ ਵੀ ਜੰਗ ਦੀ ਮੈਦਾਨ ਦੀ ਵਿਉਂਤਬੰਦੀ ਤਾਂ ਕਰੀਏ, ਕਿੰਨੇ ਕਿੱਧਰੋਂ ਘੇਰਾ ਪਾਣਾ ਹੈ, ਕਿਹੜਾ ਕਿੱਧਰੋਂ ਆਏਗਾ, ਕਿਹੜਾ ਕਿੱਧਰੋਂ, ਘੇਰਾਬੰਦੀ ਕਰੀਏ। ਆਏ ਵਿਚਾਲੇ ਬੈਠਾ, ਸੁਣਿਓ, ਮੰਜੀ ਡਾਹੀ ਸੈਦ ਖਾਂ ਜਰਨੈਲ ਨੇ, ਤਖਤ ਲੱਗਾ ਇਹਦਾ, ਆਸੇ-ਪਾਸੇ ਸਿਪਾਹੀ ਬੈਠੇ ਨੇ, ਵਿਉਂਤਬੰਦੀ ਬਣਾਉਂਦਾ ਹੈ, ਕਿੰਨੇ ਕਿੱਧਰੋਂ ਘੇਰਾ ਪਾਉਣਾ ਹੈ, ਕਿਹੜਾ ਕਿੱਧਰੋਂ ਜਾਏਗਾ, ਕਿਵੇਂ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਨਾਲ ਟਾਕਰਾ ਕਰਨਾ ਹੈ, ਇਹ ਵਿਉਂਤਬੰਦੀ ਬਣਾਉਂਦਾ ਹੈ। 15 ਮੀਲਾਂ ਦੀ ਦੂਰ ਤੇ ਅਨੰਦਪੁਰ ਸਾਹਿਬ ਕਲਗੀਧਰ ਮਹਾਰਾਜ ਆਪਣੇ ਕਿਲੇ ਤੇ ਖੜ ਕੇ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲੇ ਤੇ ਖੜ ਕੇ ਮਿਆਨ ਤੇ ਤੀਰ ਚੜ੍ਹਾ ਕੇ ਐਡੀ ਜ਼ੋਰ ਨਾਲ ਤੀਰ ਛੱਡਦੇ ਨੇ, ਸੈਦ ਖਾਂ ਜਰਨੈਲ ਦੀ ਮੰਜੀ ਤੇ ਸੱਜੇ ਪਾਵੇ ਤੇ ਵੱਜਦਾ ਹੈ। ਵਾਹ।
ਸਤਿ ਸ੍ਰੀ ਅਕਾਲ।
ਉਹਦੀ ਮੰਜੀ ਦੇ ਸੱਜੇ ਪਾਵੇ ਤੇ ਵੱਜਿਆ ਤੀਰ। ਇੱਕਦਮ ਦਿਲ ਨਿਕਲ ਗਿਆ ਸਭ ਦਾ। ਕਹਿੰਦਾ, ਆਹ ਕੀ? ਜੰਗ ਤਾਂ ਅਜੇ ਸ਼ੁਰੂ ਵੀ ਨਹੀਂ ਹੋਇਆ, ਤੀਰ ਕਿੱਥੋਂ ਆਉਣ ਲੱਗ ਗਏ? ਜੰਗ ਦਾ ਐਲਾਨ ਨਹੀਂ ਹੋਇਆ, ਜੰਗ ਦੀ ਸ਼ੁਰੂਆਤ ਨਹੀਂ ਹੋਈ, ਤੀਰ ਕੌਣ ਚਲਾਉਣ ਲੱਗ ਗਿਆ? ਵੇਖੋ ਫਟਾਫਟ। ਜਦੋਂ ਤੀਰ ਕੱਢਿਆ ਤੇ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਨਿਸ਼ਾਨੀ ਸੀ, ਉਹਨੂੰ 1.25 ਤੋਲੇ ਸੋਨਾ ਲੱਗਿਆ ਹੁੰਦਾ ਸੀ। ਖਾਸੀਅਤ ਸੀ ਮਹਾਰਾਜ ਦੇ ਤੀਰ ਦੀ। ਜੇ ਕੋਈ ਉਸ ਤੀਰ ਨਾਲ ਚੜ੍ਹਾਈ ਕਰ ਜੇ, ਉਹਦੇ ਕਫਨ ਦਾ ਪ੍ਰਬੰਧ ਹੋ ਸਕੇ। ਜੇ ਜ਼ਖਮੀ ਹੋ ਜੇ, ਉਹ ਸੋਨਾ ਵੇਚ ਕੇ ਆਪਣਾ ਮੱਲ੍ਹਮ ਪੱਟੀ ਕਰ ਲੇ। ਕਿਸੇ ਨੇ ਦੱਸਿਆ, ਕਹਿੰਦਾ, ਕਿੱਥੋਂ ਆਇਆ ਤੀਰ? ਕਹਿੰਦੇ ਜੀ, ਇਹ ਤੀਰ ਹੈ ਗੁਰੂ ਗੋਬਿੰਦ ਸਿੰਘ ਦਾ। ਅੱਛਾ, ਇਹ ਗੁਰੂ ਗੋਬਿੰਦ ਸਿੰਘ ਦਾ ਤੀਰ। ਕਹਿੰਦਾ, ਤੁਹਾਨੂੰ ਕਿਵੇਂ ਪਤਾ? ਕਹਿੰਦੇ, ਸੋਨਾ ਲੱਗਾ।
ਐਡਾ ਹੰਕਾਰ ਲਈ ਫਿਰਦਾ ਸੀ, ਅੱਧਾ ਮਾਣ ਟੁੱਟ ਗਿਆ। ਕਹਿੰਦਾ ਅਨੰਦਪੁਰ ਸਾਹਿਬ ਇੱਥੋਂ ਕਿੰਨੇ ਕਿਲੋਮੀਟਰ ਦੂਰ? ਕਹਿੰਦੇ 15 ਮੀਲਾਂ ਦੀ ਦੂਰੀ ਤੇ। ਕਹਿੰਦਾ ਐਡੀ ਦੂਰ ਮੈਂ ਬੈਠਾ, ਐਡਾ ਵੱਡਾ ਨਿਸ਼ਾਨਚੀ ਗੁਰੂ ਗੋਬਿੰਦ ਸਿੰਘ, ਮੇਰੀ ਮੰਜੀ ਦਾ ਪਾਵਾ ਦਿਖ ਕਿਵੇਂ ਗਿਆ ਉਹਨੂੰ? ਉਹ ਕਹਿੰਦੇ ਉਹਨਾਂ ਵਰਗਾ ਨਿਸ਼ਾਨਚੀ ਵੀ ਕੋਈ। ਆਏਂ ਗੱਲਾਂ ਕਰਦਾ, ਕਮਾਲ। ਇੱਕ ਤੀਰ 'ਚ ਚਿੱਠੀ ਪਾਈ ਗੁਰੂ ਗੋਬਿੰਦ ਸਿੰਘ ਨੇ। ਸੁਣਿਓ, ਤੀਰ ਵਿੱਚ ਚਿੱਠੀ ਪਾਈ, ਕਮਾਨ ਤੇ ਗੁਰੂ ਗੋਬਿੰਦ ਸਿੰਘ ਨੇ ਤੀਰ ਦੂਜਾ ਚੜਾਇਆ। ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜ ਕੇ ਐਡੀ ਜ਼ੋਰ ਨਾਲ ਤੀਰ ਮਾਰਦੇ ਨੇ। ਸੈਦ ਖਾਂ ਜਰਨੈਲ ਅਜੇ ਗੱਲਾਂ ਕਰਦਾ ਹੈ, ਪਹਿਲੇ ਤੀਰ ਬਾਰੇ ਅਜੇ ਪੁੱਛਦਾ ਹੈ, ਓਨੇ ਨੂੰ ਦੂਜਾ ਤੀਰ ਕਲਗੀਧਰ ਨੇ ਮਾਰਿਆ, ਉਹਦੀ ਮੰਜੀ ਦੇ ਖੱਬੇ ਪਾਵੇ ਤੇ ਵੱਜਿਆ, ਖੱਬੇ ਪਾਵੇ ਤੇ। ਕਹਿੰਦਾ ਕੀ? ਪਹਿਲਾ ਤੀਰ ਮਾਰਿਆ, ਦੂਜਾ ਤੀਰ ਮਾਰਿਆ। ਕਹਿੰਦੇ ਐਤਕੀ ਤੀਰ ਨਹੀਂ ਮਾਰਿਆ ਕਲਗੀਆਂ ਵਾਲੇ ਨੇ, ਚਿੱਠੀ ਵੀ ਭੇਜੀ ਨਾਲ। ਕਹਿੰਦਾ ਛੇਤੀ ਖੋਲੋ ਫਟਾਫਟ, ਹੈ ਕੀ ਵਿੱਚ? ਤੀਰ ਕੱਢਿਆ ਪਾਵੇ ਚੋਂ। ਸਾਧ ਸੰਗਤ ਜੀ, ਆਏ ਚਿੱਠੀ ਖੋਲੀ, ਪੜਨ ਲੱਗਿਆ। ਕਲਗੀਧਰ ਗੁਰੂ ਗੋਬਿੰਦ ਸਿੰਘ ਵਿੱਚ ਲਿਖਦੇ ਨੇ, ਸੈਦ ਖਾਂ ਜਰਨੈਲਾ, 50,000 ਫੌਜ ਮੇਰੇ ਤੇ ਚੜਾ ਕੇ ਲਿਆਇਆ, ਮੇਰੇ ਤੋਂ ਬੈਠਾ ਤੂੰ 15 ਕਿਲੋਮੀਟਰ ਦੀ ਦੂਰੀ ਤੇ ਵੱਡਾ ਜਰਨੈਲ ਬਣਿਆ ਫਿਰਦਾ ਹੈ। ਮੈਂ ਪਹਿਲਾ ਤੀਰ ਮਾਰਿਆ, ਤੇਰੀ ਮੰਜੀ ਦੇ ਸੱਜੇ ਪਾਵੇ ਤੇ ਵੱਜਿਆ। 15 ਕਿਲੋਮੀਟਰ ਦੀ ਦੂਰੀ ਅਨੰਦਪੁਰ ਸਾਹਿਬ ਦੀ। ਪਹਿਲਾ ਤੀਰ ਮਾਰਿਆ, ਤੇਰੀ ਮੰਜੀ ਦੇ ਸੱਜੇ ਪਾਵੇ ਤੇ ਵੱਜਿਆ। ਦੂਜਾ ਤੀਰ ਮਾਰਿਆ, ਤੇਰੀ ਮੰਜੀ ਦੇ ਖੱਬੇ ਪਾਵੇ ਤੇ ਵੱਜਿਆ। ਵੱਡਾ ਜਰਨੈਲ ਬਣਿਆ ਫਿਰਦਾ ਹੈ। ਸੈਦ ਖਾਂ ਜਰਨੈਲਾ, ਇੱਕ ਗੱਲ ਚੇਤੇ ਰੱਖ, ਜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠਿਆ, ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜਿਆ, ਮੈਨੂੰ ਦਿਸਦਾ ਤੇਰੀ ਮੰਜੀ ਦਾ ਪਾਵਾ ਤੇ ਦਿਸਦੀ ਤੇਰੀ ਛਾਤੀ ਵੀ ਹੈ। ਇਹ ਕਹਿੰਦੇ ਨੇ ਮਹਾਰਾਜ, ਜੇ ਤੇਰੀ ਮੰਜੀ ਦਾ ਪਾਵਾ ਦਿਸਦਾ ਹੈ, ਮੈਨੂੰ ਤੇਰੀ ਛਾਤੀ ਵੀ ਦਿਸਦੀ ਹੈ। ਜਿਹੜਾ ਤੀਰ ਮੈਂ ਮੰਜੀ ਦੇ ਪਾਵੇ ਤੇ ਮਾਰਿਆ, ਤੇਰੀ ਛਾਤੀ ਤੇ ਮਾਰਦਾ ਤਾਂ ਇੱਥੇ ਹੀ ਲਟਾ ਦਿੰਦਾ ਤੈਨੂੰ। ਕੀ ਕਰਦੀ ਤੇਰੀ 50,000 ਸੈਨਾ? ਇੱਥੇ ਹੀ ਤੈਨੂੰ ਮਾਰ ਮੁਕਾਉਂਦਾ। ਲੈ ਹੁਣ ਮਰਜ਼ੀ ਤੇਰੀ ਏ, ਭਾਵੇਂ ਹੰਕਾਰ ਨਾਲ ਆ ਜਾ ਤੇ ਭਾਵੇਂ ਪਿਆਰ ਨਾਲ ਆ ਜਾ। ਜਿਹੜਾ ਹੰਕਾਰ ਨਾਲ ਆਇਆ ਉਹਨੂੰ ਮਾਰਿਆ ਗਿਆ, ਤੇ ਜਿਹੜਾ ਪਿਆਰ ਨਾਲ ਆਇਆ ਉਹਨੂੰ ਸਤਿਕਾਰਿਆ ਗਿਆ। ਹਿੱਲ ਗਿਆ ਇੱਕਦਮ ਪੜ੍ਹ ਕੇ ਚਿੱਠੀ। ਕਹਿੰਦਾ ਗੱਲ ਤਾਂ ਸੱਚੀ।
ਇਹ ਪਤਾ ਕੀ ਕਹਿੰਦਾ? ਕਹਿੰਦਾ ਨਾ, ਫੌਜਾਂ ਪਿੱਛੇ ਨਹੀਂ ਹਟਾਉਣੀਆਂ, ਫੌਜਾਂ ਪਿੱਛੇ ਨਹੀਂ ਹਟਾਉਣੀਆਂ, ਕਰੋ ਤਿਆਰੀ ਜੰਗ ਦੀ। ਹੰਕਾਰ ਬੋਲਦਾ ਹੈ, ਕਹਿੰਦਾ 50,000 ਫੌਜ ਜਿੱਤ ਲੈਣਾ ਮੈਂ, ਲੋਕਾਂ ਦੇ ਸਾਹਮਣੇ ਆਇਆ, ਸਿਰ ਵੱਢਣ ਵਾਸਤੇ ਆਇਆ। ਪਤਾ ਕੀ ਕਹਿੰਦਾ? ਕਹਿੰਦਾ ਫੌਜਾਂ ਤਿਆਰ ਕਰੋ। ਫਿਰ ਮਨ ਵਿੱਚ ਸੋਚਦਾ, ਕਹਿੰਦਾ ਫੌਜਾਂ ਕਿਉਂ ਲੜਾਉਣੀਆਂ ਨੇ? ਕਲਗੀਆਂ ਵਾਲਿਆ, ਜੇ ਤੂੰ ਐਡਾ ਵੱਡਾ ਜਾਣੀ ਜਾਣੇ, ਲੈ ਤੇਰੇ ਚਰਨਾਂ 'ਚ ਮੈਂ ਬੇਨਤੀ ਕਰਦਾ, ਆਪਾਂ ਦੂਜੇ ਬੰਦੇ ਕਿਉਂ ਮਰਵਾਉਣੇ, ਫੌਜਾਂ ਕਿਉਂ ਮਰਵਾਉਣੀਆਂ? ਕਲਗੀਆਂ ਵਾਲਿਆ ਆਪ ਮੇਰੇ ਨਾਲ ਯੁੱਧ ਕਰ ਆ ਕੇ। ਇਹ ਕਹਿੰਦਾ ਆਪ ਆਓ ਮੈਦਾਨ 'ਚ। ਘੋੜਾ ਲਈ ਜਾਂਦਾ ਸੈਦ ਖਾਂ ਜਰਨੈਲ। ਮਹਾਰਾਜ ਕਲਗੀਧਰ ਕਹਿੰਦੇ ਕੋਈ ਸਿੰਘ ਨਹੀਂ ਲੜੇਗਾ, ਆ ਜਾਓ। ਸੈਦ ਖਾਂ ਜਰਨੈਲ ਜਦੋਂ ਸਾਹਮਣੇ ਆਇਆ, ਇਹਨੇ ਕਿਹੜਾ ਕਦੇ ਵੇਖਿਆ ਸੀ ਮਹਾਰਾਜ ਨੂੰ? ਵੇਖਿਆ ਥੋੜਾ ਸੀ ਕਦੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਆਇਆ, ਓਏ ਹੋਏ, ਤੇਜ ਝੱਲਿਆ ਨਾ ਗਿਆ ਮਾਂ ਗੁਜਰ ਕੌਰ ਦੇ ਲਾਲ ਦਾ। ਜਦੋਂ ਸਾਹਮਣੇ ਆਇਆ ਨਾ, ਕਲਗੀਧਰ ਮਹਾਰਾਜ ਨੂੰ ਵੇਖਦਾ ਹੈ, ਮਹਾਰਾਜ ਦੇ ਚਿਹਰੇ ਵੱਲ ਨਿਗਾਹ ਗਈ, ਦੰਗ ਰਹਿ ਗਿਆ। ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਐਡਾ ਪ੍ਰਤਾਪ। ਮਨ ਚ ਸੋਚਦਾ ਹੈ, ਮਨ ਤੇ ਹੰਕਾਰ ਕਹਿੰਦਾ ਹੈ, ਹੰਕਾਰ ਜਾ ਕੇ ਕਹਿੰਦਾ ਪਿੱਛੇ 50,000 ਸੈਨਾ, ਕਰਦੇ ਵਾਰ। ਮਨ ਕਹਿੰਦਾ ਸੈਦ ਖਾਂ ਜਰਨੈਲ ਦਾ, ਵਾਰ ਕਰ। ਫਿਰ ਕਹਿੰਦਾ ਵੀ ਨਾ, ਇੱਥੇ ਤੇ ਨੀਵੇਂ ਹੋ ਕੇ ਆਈਦਾ। ਮਨ ਕਹਿੰਦਾ ਗਲਤੀ ਨਾ ਕਰ ਬੈਠੀ। ਹੰਕਾਰ ਕਹਿੰਦਾ ਵੀ ਕਰਦੇ ਵਾਰ, ਇਕੱਲੇ ਹੀ ਨੇ, ਸਿਰ ਤੇ ਵਾਰ ਕਰ, ਸਿਰ ਧੜ ਤੋਂ ਜੁਦਾ ਹੋ ਜਾਏਗਾ, ਮੁੜ ਜਾਗਾ, ਘਰ ਘਰ ਵਿੱਚ ਚਰਚੇ ਹੋਣਗੇ। ਮਨ ਦਾ ਤੇ ਹੰਕਾਰ ਦਾ ਯੁੱਧ ਹੁੰਦਾ ਹੈ। ਕਹਿੰਦੇ ਜਦੋਂ ਇਹਨੇ ਹੰਕਾਰ ਚ ਆ ਕੇ ਕਹਿੰਦਾ ਪਿੱਛੇ ਇੰਨੀ ਸੈਨਾ, ਇਹਨੇ ਤਲਵਾਰ ਕੱਢੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਆਏ ਤਲਵਾਰ ਵੰਗਾਰਦਾ ਹੈ। ਉਹ ਭੈਣ ਨਸੀਰਾਂ ਦੀਆਂ ਕੀਤੀਆਂ ਅਰਦਾਸਾਂ ਸਾਹਮਣੇ ਆ ਗਈਆਂ। ਕਲਗੀਧਰ ਮਹਾਰਾਜ ਐਡੀ ਭਰਮੀ ਨਿਗਾਹ ਨਾਲ ਵੇਖਦੇ ਨੇ ਸੈਦ ਖਾਂ ਜਰਨੈਲ ਨੂੰ। ਗੁਰਮੁਖੋ, ਤਲਵਾਰ ਵਾਰ ਚਲਾਉਣਾ ਤਾਂ ਕੀ ਸੀ, ਘੋੜੇ ਤੋਂ ਉਤਰ ਕੇ ਤਲਵਾਰ ਭਗਾ ਕੇ ਮਾਰੀ ਸਾਈਡ ਤੇ, ਗੁਰੂ ਗੋਬਿੰਦ ਸਿੰਘ ਦੇ ਚਰਨ ਫੜ ਲਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਫੜ ਲਏ।
ਜਦੋਂ ਚਰਨ ਫੜੇ ਮਹਾਰਾਜ ਕਹਿੰਦੇ, ਕੀ ਹੋਇਆ? ਸੈਦ ਖਾਂ ਜਰਨੈਲਾ, ਤੂੰ ਤਾਂ ਵਾਰ ਕਰਨ ਆਇਆ ਸੀ। ਕਹਿੰਦਾ, ਮਹਾਰਾਜ ਕਿਹੜੇ ਵਾਰ? ਕਲਗੀਆਂ ਵਾਲਿਆ, ਬਲ ਟੁੱਟ ਗਿਆ ਮੇਰਾ ਜੀ, ਬਲ ਟੁੱਟ ਗਿਆ ਮੇਰਾ ਜੀ,
ਮੇਰਾ ਜੀ, ਬਲ ਟੁੱਟ ਗਿਆ ਮੇਰਾ ਜੀ,
ਬਲ ਟੁੱਟ ਗਿਆ ਮੇਰਾ ਜੀ, ਬਲ ਟੁੱਟ ਗਿਆ ਮੇਰਾ ਜੀ,
ਬਲ ਟੁੱਟ ਗਿਆ ਮੇਰਾ ਜੀ, ਬਲ ਟੁੱਟ ਗਿਆ ਮੇਰਾ ਜੀ।
ਜਿੰਦ ਵਿੱਚ ਜਿੰਦ ਨਾ ਰਹੀ, ਜਿੰਦ ਵਿੱਚ ਜਿੰਦ ਨਾ ਰਹੀ, ਹੁਣ ਹੋ ਗਿਆ ਤੇਰਾ ਜੀ, ਹੁਣ ਹੋ ਗਿਆ ਤੇਰਾ, ਹੁਣ ਹੋ ਗਿਆ
ਤੇਰਾ ਜੀ, ਹੁਣ ਹੋ ਗਿਆ ਤੇਰਾ ਜੀ,
ਹੁਣ ਹੋ ਗਿਆ
ਤੇਰਾ ਜੀ, ਹੁਣ ਹੋ ਗਿਆ ਤੇਰਾ ਜੀ।
ਜਿੰਦ ਵਿੱਚ ਜਿੰਦ ਨਾ ਰਹੀ, ਹੋ ਜਿੰਦ ਵਿੱਚ ਜਿੰਦ ਨਾ ਰਹੀ, ਹੁਣ ਹੋ ਗਿਆ ਤੇਰਾ ਜੀ, ਹੁਣ ਹੋ ਗਿਆ ਤੇਰਾ,
ਹੁਣ ਹੋ ਗਿਆ ਤੇਰਾ ਜੀ, ਹੁਣ ਹੋ ਗਿਆ ਤੇਰਾ ਜੀ,
ਹੁਣ ਹੋ ਗਿਆ ਤੇਰਾ,
ਹੁਣ ਹੋ ਗਿਆ ਤੇਰਾ ਜੀ।
ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਦੀਦਾਰ ਹੋ ਗਿਆ,
ਉਹ ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ,
ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਉਹ ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਉਹ ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ, ਨੈਣਾਂ ਥੱਲੇ ਆਇਆ ਨਿਹਾਲ ਹੋ ਗਿਆ,
ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ, ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ,
ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ, ਨੈਣਾਂ ਥੱਲੇ ਆਇਆ ਨਿਹਾਲ ਹੋ ਗਿਆ।
ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੀਦਾਰ ਹੋ ਗਿਆ, ਨੈਣ ਚ ਨੈਣੋਂ ਨੈਣ ਮਿਲਾਏ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਫੜ ਲਏ। ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਤੁਹਾਡੇ ਤੇ ਚੜ੍ਹਾਈ ਕਰਕੇ ਫੌਜਾਂ ਪਿੱਛੇ ਹਟ ਗਈਆਂ। ਸੈਦ ਖਾਂ ਜਰਨੈਲਾ, ਤੂੰ ਤਾਂ ਵਾਰ ਕਰਨ ਆਇਆ ਸੀ। ਨਾ ਮਹਾਰਾਜ, ਮਹਾਰਾਜ ਮੈਂ ਭੁੱਲ ਗਿਆ ਸੀ। ਐਡੀ ਘੁੱਟ ਕੇ ਗਲਵੱਕੜੀ ਪਾਈ, ਨੇਤਰ ਫੇਰੇ, ਸੈਦ ਖਾਂ ਫਕੀਰ ਬਣ ਗਿਆ, ਬੜਾ ਤਗੜਾ ਫਕੀਰ ਬਣ ਗਿਆ। ਦਿਨ ਰਾਤ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜਪਦਾ ਹੈ। ਔਰੰਗਾ ਕਹਿੰਦਾ ਹੈ 50,000 ਬੰਦਾ ਫੌਜ ਦਾ ਲੈ ਕੇ ਗਿਆ, ਫੇਰ ਵੀ ਨਹੀਂ ਲਿਆਇਆ। ਉਹ ਕਹਿੰਦੇ ਜੀ ਲੈ ਕੇ ਕਿੱਥੋਂ ਆਉਣਾ ਸੀ, ਸਿਰ ਵੱਢ ਕੇ ਗੁਰੂ ਗੋਬਿੰਦ ਸਿੰਘ ਦਾ, ਉਹ ਤਾਂ ਕਲਗੀਧਰ ਦਾ ਹੀ ਹੋ ਕੇ ਰਹਿ ਗਿਆ। ਅੱਜ ਵੀ ਮਹਾਰਾਜ ਆਪਣਾ ਬਣਾਉਂਦੇ ਨੇ। ਅਸੀਂ ਅਰਦਾਸ ਕਰੀਏ ਤਾਂ ਸਹੀ। ਔਰੰਗਜ਼ੇਬ ਇੱਕ ਦਿਨ ਕਲਗੀਆਂ ਵਾਲੇ ਪਾਸੋਂ, ਔਰੰਗਜ਼ੇਬ ਦੇ ਦਰਬਾਰ ਵਿੱਚ ਭਾਈ ਨੰਦ ਲਾਲ ਸਭ ਤੋਂ ਵੱਡਾ ਕਵੀ ਸੀ। ਸੋਨੇ ਦੀ ਕੁਰਸੀ ਤੇ ਬਹਿੰਦਾ ਸੀ ਭਾਈ ਨੰਦ ਲਾਲ, ਤੇ ਛੱਡ ਕੇ ਆ ਗਿਆ ਸੀ ਸਾਰਾ ਕੁਝ ਛੱਡ ਕੇ। ਜਦੋਂ ਆਏ ਨਾ ਸਿਪਾਹੀ ਲੈਣ, ਕਹਿੰਦੇ ਆ ਚੱਲੀਏ, ਤੈਨੂੰ ਔਰੰਗਜ਼ੇਬ ਬੁਲਾਉਂਦਾ। ਕਹਿੰਦਾ ਨਾ, ਹੁਣ ਨਹੀਂ ਜਾਣਾ। ਜਿਹਦੀ ਮਹਾਰਾਜ ਦੇ ਚਰਨਾਂ ਨਾਲ ਲੱਗ ਗਈ, ਜਿਹਦਾ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਬਣ ਗਿਆ। ਤੁਸੀਂ ਵੇਖੋ ਵੀ ਕਿੱਡੇ ਤਗੜੇ ਗੁਰੂ ਗੋਬਿੰਦ ਸਿੰਘ ਦੇ ਆਸ਼ਿਕ ਹੋਏ ਨੇ, ਕਿੱਡੇ ਤਗੜੇ ਗੁਰੂ ਗੋਬਿੰਦ ਸਿੰਘ ਦੇ ਮੁਰੀਦ ਹੋਏ ਨੇ। ਮੈਂ ਬੇਨਤੀ ਕਰਦਾ ਹੁੰਨਾ, ਸਿੱਖ ਇਤਿਹਾਸ ਦੀ ਤਵਾਰੀਖ ਵਿੱਚ ਜਿੱਥੇ ਕਿਤੇ ਤੁਹਾਨੂੰ ਸ਼ਬੇਗ ਸਿੰਘ ਸ਼ਹਿਬਾਜ਼ ਸਿੰਘ ਚਰਖੜੀ ਤੇ ਚੜ੍ਹਿਆ ਨਜ਼ਰ ਆਉਂਦਾ, ਬਾਬਾ ਬੰਦਾ ਸਿੰਘ ਬਹਾਦਰ ਉਹਦੇ ਪੁੱਤਰ ਦਾ ਦਿਲ ਕੱਢ ਕੇ ਮੂੰਹ ਵਿੱਚ ਪਾਇਆ ਜਾਂਦਾ ਹੈ। ਆ ਤੁਹਾਡੇ ਨੇੜੇ ਖਲਕਟ ਬਣਿਆ, ਬਾਬਾ ਜੈ ਸਿੰਘ ਜੀ ਪੁੱਠਿਆਂ ਕਰਕੇ ਖੱਲ ਲਾਹੀ ਜਾਂਦੀ। ਸਾਧ ਸੰਗਤ ਜੀ, ਛੋਟੇ ਛੋਟੇ ਫਰਜ਼ੰਦਾਂ ਨੂੰ ਨੀਹਾਂ ਵਿੱਚ ਚਿਣਿਆ ਜਾਂਦਾ ਹੈ। ਸਿੱਖ ਇਤਿਹਾਸ ਦੀ ਤਵਾਰੀਖ ਵਿੱਚ ਇੱਕ ਵੀ ਥਾਂ ਤੇ ਤੁਸੀਂ ਇਹ ਨਹੀਂ ਲਿਖਿਆ ਵਿਖਾ ਸਕਦੇ ਕਿਸੇ ਸਿੰਘ ਨੂੰ ਤਸੀਹਾ ਦੇਣ ਲੱਗੇ ਹੋਣ, ਉਹ ਕਹਿੰਦਾ ਹੋਵੇ ਮੈਂ ਡਰ ਗਿਆ, ਮੈਂ ਡੋਲ ਗਿਆ, ਮੈਂ ਸਿੱਖੀ ਛੱਡਣ ਵਾਸਤੇ ਤਿਆਰ ਹਾਂ। ਕੀਮਾ ਕੀਮਾ ਤਾਂ ਹੋ ਗਏ, ਬੰਦ ਬੰਦ ਤਾਂ ਕਟਾ ਗਏ, ਪਰ ਸਿੱਖੀ ਨਹੀਂ ਜੀ ਛੱਡੀ ਉਹਨਾਂ ਨੇ। ਸਾਧ ਸੰਗਤ ਜੀ, ਕਿਸੇ ਤੋਂ ਕੁਰਬਾਨ ਕੋਈ ਤਾਂ ਹੁੰਦਾ ਜਿਹਦਾ ਡਾਢਾ ਪਿਆਰ ਹੋਵੇ। ਜਿਹਦੇ ਨਾਲ ਸਾਡਾ ਪਿਆਰ ਹੈ ਨਹੀਂ, ਭਾਵੇਂ ਆਪਣੇ ਸਾਹਮਣੇ ਬੈਠਾ ਤੜਫੀ ਜੇ, ਅਸੀਂ ਨਹੀਂ ਬੁਲਾਉਂਦੇ। ਕਲਗੀਆਂ ਵਾਲਿਆ ਕਿੰਨਾ ਪਿਆਰ ਦਿੱਤਾ ਹੋਏਗਾ ਆਪਣੇ ਸਿੱਖਾਂ ਨੂੰ। ਭਾਈ ਨੰਦ ਲਾਲ ਇੱਕ ਦਿਨ ਕਲਗੀਆਂ ਵਾਲੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਭਾਗ ਹਮਾਰੇ ਲਿਖੀ ਫਕੀਰੀ, ਸੋ ਮਸਤਕ ਧਰ ਲੀਤੀ। ਪਿਛਲਾ ਜਨਮ ਅਕਾਰਥ ਖੋਇਆ, ਹਰ ਕੀ ਭਗਤ ਨਾ ਕੀਤੀ। ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਭਾਈ ਨੰਦ ਲਾਲ ਜੀ ਜਦੋਂ ਵਿਰਾਗ ਵਿੱਚ ਆਉਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਣਾ, ਦਰਸ਼ ਦਿਖਾ ਜਾਵੀਂ ਮੇਰੇ ਬਾਜਾਂ ਵਾਲੇ ਪ੍ਰੀਤਮ, ਦਰਸ਼ ਦਿਖਾ ਜਾਵੀਂ ਬਾਜਾਂ ਵਾਲੇ ਪ੍ਰੀਤਮ,
ਦਰਸ ਦਿਖਾ ਜਾਵੀਂ ਮੇਰੇ ਬਾਜਾਂ ਵਾਲੇ ਪ੍ਰੀਤਮ, ਦਰਸ ਦਿਖਾ ਜਾਵੀਂ ਮੇਰੇ ਬਾਜਾਂ ਵਾਲੇ ਪ੍ਰੀਤਮ,
ਦਿਖਾ ਜਾਵੀਂ
ਮੇਰੇ ਬਾਜਾਂ ਵਾਲੇ ਦਰਸ ਦਿਖਾ ਜਾਵੀਂ ਮੇਰੇ ਬਾਜਾਂ ਵਾਲੇ ਪ੍ਰੀਤਮ।
ਸੰਗਤਾਂ ਵੀ ਬੋਲਿਆ ਕਰੋ। ਉਹ ਫੇਰਾ ਪਾ ਜਾਵੀਂ ਬਾਜਾਂ ਵਾਲੇ ਪ੍ਰੀਤਮ, ਫੇਰਾ ਪਾ ਜਾਵੀਂ ਬਾਜਾਂ ਵਾਲੇ ਪ੍ਰੀਤਮ,
ਫੇਰਾ ਪਾ ਜਾਵੀਂ ਮੇਰੇ ਬਾਜਾਂ ਵਾਲੇ ਪ੍ਰੀਤਮ, ਫੇਰਾ ਪਾ ਜਾਵੀਂ ਮੇਰੇ ਬਾਜਾਂ ਵਾਲੇ ਪ੍ਰੀਤਮ, ਫੇਰਾ ਪਾ ਜਾਵੀਂ ਮੇਰੇ ਬਾਜਾਂ ਵਾਲੇ ਪ੍ਰੀਤਮ, ਫੇਰਾ ਪਾ ਜਾਵੀਂ ਮੇਰੇ ਬਾਜਾਂ ਵਾਲੇ ਪ੍ਰੀਤਮ।
ਉੱਚੇ ਟਿੱਲੇ ਮੈਂ ਚੜ੍ਹ ਚੜ੍ਹ ਵੇਖਾਂ। ਭਾਈ ਨੰਦ ਲਾਲ ਜੀ ਨੇ ਗਜ਼ਲਾਂ ਲਿਖਣੀਆਂ ਗੁਰੂ ਗੋਬਿੰਦ ਸਿੰਘ ਦੇ ਪਿਆਰ 'ਚ। ਉੱਚੇ ਟਿੱਲੇ ਮੈਂ ਚੜ੍ਹ ਚੜ੍ਹ ਵੇਖਾਂ, ਮੈਂ ਅੱਖੀਂ ਬਿੱਟ ਬਿੱਟ ਝਾਕਾਂ, ਵਿੱਚ ਵਿਛੋੜੇ ਪ੍ਰੀਤਮ ਵਾਲੇ, ਮੈਂ ਰੋ ਰੋ ਮਾਰਾਂ ਹਾਕਾਂ। ਇਹ ਬੇਨਤੀਆਂ ਕਰਨੀਆਂ। ਪਿੱਛੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਪਿੱਛੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਪਿੱਛੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਹੋ
ਕਿੱਥੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਜਿੱਥੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਜਿੱਥੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ।